ਆਇਓ, ਆਇਓ ਹੁਣ ਅੰਦਰ। ਲੋਕਾਂ ਨੂੰ ਰੌਲਾ ਪਾਣਾ ਹੈ, ਘੁੰਮ ਕੇ ਆਏ ਆਪਾਂ ਸਾਰੀ ਰਾਤ।
ਆ ਗਏ ਆ। ਇੱਕ ਤੇ ਗੱਡੀ ਇੰਨੀ ਤੇਜ਼ ਚਲਾਈ ਸਫ਼ਰ 'ਚ ਤੇ ਚੱਕਰ ਆਉਂਦੇ ਆ।
ਮੇਰੀ ਗੱਲ ਤਾਂ ਸੁਣਿਓ।
ਹਾਂ।
ਗੱਡੀ ਵਾਲੇ ਨੂੰ ਸਾਰੇ ਪੈਸੇ ਤੁਸੀਂ ਦੇਣੇ ਸੀ?
ਤੇ ਫਿਰ ਕੀ ਹੋਇਆ?
ਨਹੀਂ, ਤੁਹਾਡੇ ਛੋਟੇ ਭਰਾ ਦਾ ਕੋਈ ਫਰਜ਼ ਨਹੀਂ ਬਣਦਾ ਪੈਸੇ ਦੇਣ ਦਾ?
ਯਾਰ, ਉਹ ਮੇਰਾ ਪਰਿਵਾਰ ਆ, ਮੇਰੀ ਜ਼ਿੰਮੇਵਾਰੀ ਹੈ ਘਰ ਦੀ।
ਮੈਂ ਮੰਨਦੀ ਹਾਂ ਜ਼ਿੰਮੇਵਾਰੀ ਹੈ।
ਹਾਂ, ਤੇ ਫੇਰ?
ਹੁਣ ਅੱਧੀ ਰਾਤੀ ਮੇਰੇ ਕੋਲ ਰੌਲਾ ਪਵਾਓਗੇ?
ਕਾਹਦਾ ਰੌਲਾ ਪਾਉਣੀ ਹੈ ਤੇ ਫਿਰ ਕੀ ਆ, ਦੇ ਦਿੱਤੇ ਤੇ ਮੇਰਾ ਪਰਿਵਾਰ ਆ, ਮੇਰੀ ਜ਼ਿੰਮੇਵਾਰੀ ਹੈ ਆਪਣੀ।
ਸਾਰੇ ਪੈਸੇ ਤੁਸੀਂ ਇਕੱਲੇ ਨੇ ਦਿੱਤੇ।
ਮੈਂ ਦੇ ਦਿੱਤੇ ਤੇ ਫਿਰ ਕੀ ਆ?
ਰੋਟੀ ਖਵਾਣੀ ਸੀ, ਤਾਂ ਤੁਸੀਂ ਖਰਚਾ ਸਾਰਾ ਕੀਤਾ। ਜੇ ਕੋਈ ਉਂਝ ਖਾਣਾ ਪੀਣਾ, ਚਾਹ ਪਾਣੀ, ਤਾਂ ਤੁਸੀਂ ਕੀਤਾ। ਗੱਡੀ ਦਾ ਵੀ ਖਰਚਾ, ਇਹ ਥੋੜੀ ਹੁੰਦਾ ਜੇ ਰਲ ਕੇ
ਤੈਨੂੰ ਪਤਾ ਕੁਛ ਤੇ ਛੋਟੇ ਭਰਾ ਨੇ ਮੈਨੂੰ ਦਿੱਤੇ, ਨਹੀਂ ਦਿੱਤੇ, ਐਵੇਂ ਬੋਲੀ ਜਾਨੀ, ਰੌਲਾ ਪਾਈ ਜਾਨੀ।
ਚਲੋ ਬਸ ਕਰੋ, ਹੌਲੀ ਬੋਲ ਲਓ, ਅੰਦਰ ਤੱਕ ਆਵਾਜ਼ਾਂ ਪੈ ਗਈਆਂ ਨਾ, ਫਿਰ ਕਹਿਣਗੇ ਕਿ ਵੱਡੀ ਬੋਲਦੀ।
ਤੇ ਫਿਰ ਤਦੇ ਕਹਿੰਦਾ ਚੁੱਪ ਕਰਕੇ ਤੁਰੀ ਚੱਲ। ਬੋਲੀ ਜਾ।
ਰਿਆ।
ਹਾਂਜੀ, ਬੋਲੋ।
ਚੱਲ ਆਪਣੇ ਬੈਗ ਸਿੱਧੇ ਕਰ ਤੇ ਆਪਣਾ ਉਹ ਕੱਪੜੇ ਕੁਪੜੇ ਕੱਢ ਕੇ ਰੱਖ।
ਹਾਂ, ਇਸ ਵੇਲੇ ਤਾਂ ਮੈਂ ਕੁਛ ਨਹੀਂ ਕਰਨ ਲੱਗੀ, ਰਹਿਣ ਦੋ।
ਸਵੇਰੇ ਸਕੂਲ ਜਾਣਾ ਮੈਂ।
ਤੇ ਸਵੇਰੇ ਕਰ ਲਾਂਗੇ, ਛੇਤੀ ਉੱਠ ਜਾਂਗੇ ਨਾ। ਇਹਨੂੰ ਛੱਡੋ, ਪਹਿਲੇ ਮੈਨੂੰ ਪੈਸੇ ਦੇ ਦਿਓ, ਬੜੀ ਭੁੱਖ ਲੱਗੀ ਹੈ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਪੈਸੇ ਤਾਂ ਹੁਣ ਤੇ ਸਾਰਾ ਕੁਝ ਖਾ ਕੇ ਆਈ ਹੈ ਰਸਤੇ 'ਚੋਂ।
ਹਾਂ, ਤਾਂ ਹੁਣ ਮੈਂ ਰੋਟੀ ਨਹੀਂ ਨਾ ਖਾਣੀ, ਹੁਣ ਮੈਨੂੰ ਦੇ ਦਿਓ ਨਾ।
ਤੇ ਉੱਥੇ ਕਿਉਂ ਨਹੀਂ ਖਾਧੀ ਢਾਬੇ ਤੇ?
ਨਹੀਂ, ਉੱਥੇ ਨਹੀਂ ਖਾਣੀ।
ਮੈਨੂੰ ਲੱਗਦਾ ਤੇਰੀ ਮੱਤ ਨਾ ਮੋਟੀ ਹੋ ਗਈ ਏ। ਚੀਜ਼ ਦੇ ਦੋ, ਚੀਜ਼ ਦੇ ਦੋ ਲਾਏ, ਸਾਰੇ ਰਸਤੇ 'ਚ ਖਾਂਦੀ ਆਈ ਏ।
ਹਾਂ, ਤਾਂ ਹੁਣ ਦੁਕਾਨ ਵਾਲਾ ਭਾਈ ਬਾਹਰ ਖਲੋਤਾ, ਦੇ ਦੋ ਨਾ।
ਨਹੀਂ, ਨਹੀਂ, ਹੁਣ ਨਹੀਂ ਦੇਣੇ।
ਦੇ ਦੋ ਨਾ ਫਿਰ।
ਰੀਆ, ਚੁੱਪ ਕਰ ਜਾ।
ਨਹੀਂ, ਦੇ ਦੋ ਮੈਨੂੰ।
ਨਹੀਂ।
ਨਹੀਂ ਨਾ, ਦੇ ਦੋ ਨਾ।
ਰੀਆ, ਚੁੱਪ ਕਰ ਜਾ।
ਨਾ ਦੇ
ਕੀ ਆ ਰੀਆ?
ਕੁਛ ਨਹੀਂ, ਕੁਛ ਨਹੀਂ।
ਅੱਜ ਕਾਹਦਾ ਰੌਲਾ ਪਾਇਆ? ਮੈਂ ਉੱਤੋਂ ਆਵਾਜ਼ਾਂ ਸੁਣ ਕੇ ਤੁਹਾਡੇ ਥੱਲੇ ਆਉਂਦੇ ਆ।
ਆ ਮੈਂ ਚੀਜ਼ ਖਾਣੀ ਹੈ, ਮੰਮੀ ਪੈਸੇ ਨਹੀਂ ਦੇਂਦੀ।
ਸਾਰੇ ਰਸਤੇ 'ਚ ਖਾਂਦੀ ਆਈ ਹੈ ਨਾ।
ਪੈਸੇ ਲੈਣੇ ਤੇ ਬੇਟਾ, ਮੈਨੂੰ ਆਵਾਜ਼ ਦੇ ਦੇ ਤੂੰ। ਅੱਲਾ
ਕੀ ਗੱਲ ਹੋ ਗਈ ਹੈ? ਕੀ ਹੋਇਆ ਜੇ?
ਉਹ ਕੁਛ ਨਹੀਂ, ਬੱਚੇ ਨੇ ਚੀਜ਼ ਖਾਣੀ ਹੈ, ਜਿੱਦ ਕਰਨ ਦੀ, ਉੱਤੋਂ ਦਬਕੇ ਮਾਰੀ ਜਾਂਦੀ ਉਹਨੂੰ। ਹਲਾ।
ਰੀਆ।
ਲੈ ਲੈ ਚੀਜ਼।
ਸਾਰੇ ਰਸਤੇ ਤੂੰ ਨਾ ਚੱਪੜ ਚੱਪੜ ਇਹੀ ਖਾਂਦੀ ਆਈ ਹੈ। ਜੇ ਤੈਨੂੰ ਕਿਹਾ ਸੀ ਢਾਬੇ ਤੇ ਰੋਟੀ ਚੱਜ ਨਾਲ ਖਾ ਲਾ, ਉਹ ਇਹਦੇ ਮੂੰਹ 'ਚ ਗਈ ਨਹੀਂ। ਫਿਰ ਕਹਿੰਦੇ ਨੇ ਵੱਡੀ ਮੰਮਾ ਬੋਲਦੀ ਹੈ।
ਯਾਰ, ਕਿਸੇ ਵੇਲੇ ਬੱਚੇ ਦਾ ਨਹੀਂ ਮਨ ਹੁੰਦਾ ਰੋਟੀ ਖਾਣ ਨੂੰ।
ਮੇਰੀ ਗੱਲ ਸੁਣੋ।
ਹਾਂ।
ਇੰਨਾ ਵੀ ਬੱਚਿਆਂ ਨੂੰ ਨਾ ਸਿਰ ਤੇ ਨਹੀਂ ਚੜਾਈਦਾ ਹੁੰਦਾ।
ਸਿਰ ਤੇ ਨਹੀਂ ਚੜਿਆ, ਲਾਡ ਪਿਆਰ ਹੀ ਏਦਾਂ ਦੇ ਸਾਡੇ।
ਅੱਛਾ।
ਹਾਂ।
ਚਲੋ, ਮੈਂ 2 ਮਿੰਟ ਤੁਹਾਡੇ ਨਾਲ ਗੱਲ ਕਰਨੀ ਕੋਈ।
ਚਲੋ।
ਦੇਖਿਆ, ਦੇ ਤੇ ਨਾ। ਹਾਂ।
ਬੇਵਕੂਫੇ, ਆਪਣੀ ਵੱਡੀ ਮੰਮੀ ਦਾ ਮੂੰਹ ਦੇਖਿਆ ਨਾ ਕਿਵੇਂ ਫੁੱਲ ਗਿਆ। ਮੈਂ ਨਹੀਂ ਚਾਹੁੰਦੀ ਉਹਨਾਂ 'ਚ ਕੋਈ ਲੜਾਈ ਪਵੇ, ਲੇਕਿਨ ਤੂੰ ਨਹੀਂ ਸੁਧਰਦੀ ਰੀਆ।
ਮਾਰਦੇ ਰਹੋ।
ਕਿੱਥੇ ਲਈ ਜਾਂਦੀ?
ਚੁੱਪ ਕਰੋਗੇ ਕਿ ਨਹੀਂ ਕਰੋਗੇ?
ਹਾਂ, ਦੱਸ।
ਨਹੀਂ, ਤੁਹਾਡੇ ਕੋਲ ਨੋਟ ਜ਼ਿਆਦਾ ਆਏ ਨੇ।
ਕਾਹਦੇ?
ਤੁਸੀਂ ਕੱਢ ਕੱਢ ਕੇ ਨੋਟ ਅੰਦਰੋਂ ਦੇਈ ਜਾਂਦੇ ਹੋ, ਦੇਈ ਜਾਂਦੇ ਹੋ। ਆਹ ਖਾ ਲਾ, ਇਹ ਲੈ ਲਾ, ਉਹ ਬਣਾ ਲਾ।
ਤੈਨੂੰ ਮੈਂ ਅੱਗੇ ਗੱਲ ਸਮਝਾਈ ਸੀ, ਉਹ ਮੇਰਾ ਪਰਿਵਾਰ ਆ, ਮੇਰੀ ਜ਼ਿੰਮੇਵਾਰੀ ਆ, ਬਹੁਤਾ ਫਾਲਤੂ ਬੋਲਿਆ ਨਾ ਕਰ।
ਮੈਂ ਨਾ ਫਾਲਤੂ ਨਹੀਂ ਬੋਲਦੀ।
ਹਾਂ।
ਮੇਰੀ ਨਾ ਧਿਆਨ ਨਾਲ ਗੱਲ ਸੁਣ ਲਓ।
ਦੱਸ।
ਭਾਜੀ ਦੇ ਵੀ ਬੱਚੇ ਨੇ, ਉਹ ਆਪਣੇ ਬੱਚਿਆਂ ਦਾ ਖਿਆਲ ਰੱਖ ਸਕਦੇ ਨੇ।
ਤੈਨੂੰ ਮੈਂ ਅੱਗੇ
ਕੰਮ ਕਾਰ ਉਹਨਾਂ ਦਾ ਸੈੱਟ ਹੋ ਗਿਆ ਵਾ ਹੁਣ।
ਤੈਨੂੰ ਮੈਂ ਅੱਗੇ ਦੱਸਿਆ, ਤੈਨੂੰ ਪਤਾ ਮੇਰਾ ਛੋਟਾ ਕੀ ਮੈਨੂੰ ਦਿੰਦਾ ਤੇ ਕੀ ਨਹੀਂ ਦਿੰਦਾ।
ਪਤਾ ਤੈਨੂੰ ਕੁਛ?
ਮੇਰੀ ਗੱਲ ਸੁਣੋ। ਚਲੋ ਇੱਕ ਗੱਲ ਦਾ ਜਵਾਬ ਦਿਓ।
ਬੋਲੋ।
ਤੁਸੀਂ ਤਾਂ ਝੱਟ ਨੋਟ ਕੱਢ ਕੇ ਇੰਜ ਕਰਕੇ ਦੇ ਦਿੰਦੇ ਹੋ।
ਹਾਂ।
ਜਦੋਂ ਤੁਸੀਂ ਨਹੀਂ ਇੱਥੇ ਹੁੰਦੇ, ਮੇਰੇ ਬੱਚੇ ਨੂੰ ਜ਼ਰੂਰਤ ਹੁੰਦੀ, ਉਦੋਂ ਤਾਂ ਤੁਹਾਡਾ ਭਰਾ ਨੋਟ ਨਹੀਂ ਕੱਢਦਾ।
ਹਾਂ।
ਕਿਉਂ, ਕੀ ਗੱਲ?
ਤੈਨੂੰ ਪਤਾ ਉਦੋਂ ਉਸ ਲਾਇਕ ਹੈਗਾ ਸੀ ਉਹ, ਹੁਣ ਬਣ ਗਿਆ ਨਾ।
ਬਣ ਗਿਆ ਨਾ। ਮੈਨੂੰ ਨਹੀਂ ਜੇ ਕੰਮ ਪਸੰਦ ਹੈਗੇ। ਮੇਰੇ ਤੋਂ ਨਾ ਬਾਹਰ ਹੋ ਕੇ ਨਾ ਚੱਲਿਆ ਕਰੋ, ਮੇਰੀ ਸਹਿਮਤੀ 'ਚ ਰਿਹਾ ਕਰੋ।
ਬੋਲਿਆ? ਬੋਲਿਆ?
ਬੋਲਣ ਦਿੰਦੇ ਹੋ? ਕੋਈ ਗੱਲ ਕਰਨ ਦਿੰਦੇ ਹੋ?
ਬੋਲਿਆ ਹੁਣ? ਹੁਣ ਮੇਰੀ ਗੱਲ ਸੁਣ ਆਰਾਮ ਨਾਲ।
ਸੁਣਾਓ।
ਤੈਨੂੰ ਪਤਾ ਨਾ ਆਪਣੇ ਤੇ ਕਿੰਨਾ ਮਾੜਾ ਟਾਈਮ ਚੱਲਿਆ ਸੀ?
ਤਾਂ ਅਸੀਂ ਆਪੇ ਨਿਕਲੇ ਟਾਈਮ ਚੋਂ।
ਚੇਤਾ? ਤੈਨੂੰ ਲੱਗਦਾ ਨਾ ਆਪੇ ਨਿਕਲੇ ਆ। ਉਦੋਂ ਛੋਟੇ ਦਾ ਕੰਮ ਸੈੱਟ ਸੀ ਨਾ ਸਾਰਾ, ਕੀ ਨਹੀਂ ਕੀਤਾ ਉਹਨੇ ਤੁਹਾਡੇ ਲਈ?
ਮੈਨੂੰ ਤਾਂ ਨਹੀਂ ਕੁਝ ਦਿਖਿਆ।
ਤੈਨੂੰ ਨਹੀਂ ਦਿਖਿਆ ਨਾ, ਤੈਨੂੰ ਦਿਖਣਾ ਹੀ ਨਹੀਂ। ਅੱਖਾਂ ਦੇ ਅੱਗੇ ਤਾਂ ਪਰਦਾ ਸੁੱਟਿਆ।
ਅੱਛਾ।
ਤੈਨੂੰ ਤਾਂ ਨਜ਼ਰ ਆਣਾ ਹੀ ਕੱਖ ਨਹੀਂ। ਤੈਨੂੰ ਬਸ ਆਹ ਨਜ਼ਰ ਆਉਂਦਾ, ਮੈਂ ਪੈਸੇ ਕੱਢ ਕੇ ਦੇਣੇ ਆ ਤੇ ਉਹਨਾਂ ਨੂੰ ਖਵਾਉਣੇ ਆ, ਬਸ ਤੈਨੂੰ ਆਹ ਨਜ਼ਰ ਆਉਂਦਾ, ਤੈਨੂੰ ਹੋਰ ਕੁਛ ਨਹੀਂ ਨਜ਼ਰ ਆਣਾ। ਜਿਹੜਾ ਅਗਲੇ ਨੇ ਸਾਡਾ ਸਾਥ ਦਿੱਤਾ ਨਾ, ਕਿਸੇ ਦਾ ਅਹਿਸਾਨ ਨਹੀਂ ਭੁੱਲੀਦਾ।
ਹਾਂ।
ਜੇ ਅੱਜ ਹੀ ਜੇ ਇਸ ਲਾਇਕ ਹੋਏ ਨਾ, ਉਹਦੇ ਬੱਚਿਆਂ ਨੂੰ 150 ਖਰਚਾ ਆਨੇ ਆ ਤੇ ਉਹ ਚ ਤਕਲੀਫ ਨਹੀਂ ਇੰਨੀ ਕਰੀਦੀ ਤੇ ਇੰਨਾ ਨਹੀਂ ਬੋਲੀਦਾ ਹੁੰਦਾ।
ਮਤਲਬ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਭਈ ਮੈਂ ਤੇਰਾ ਬੜਾ ਸਾਥ ਦਿੱਤਾ ਸੀ, ਤੇ ਹੁਣ ਵਹੁਟੀ ਨੂੰ ਤਾਂ ਬੱਚੇ ਨੂੰ ਸਿਖਾਤਾ ਨਾ ਕਿ ਜਿੱਥੇ ਵੱਡੇ ਪਾਪਾ ਆ ਕੇ ਖਲੋ ਜਾਣ, ਉੱਥੇ ਨਾ ਮੰਗਣਾ ਸ਼ੁਰੂ ਕਰ ਦੋ।
ਉਹਨੇ ਜਤਾਇਆ ਕਦੀ?
ਆਹੀ ਤੇ ਕਾਰਨ ਹੈ ਸਾਰੇ।
ਅੱਧੀ ਰਾਤ ਨੂੰ ਤਮਾਸ਼ੇ ਨਾ ਲਾ ਹੁਣ, ਬਸ ਕਰ, ਬਥੇਰੀ ਹੋ ਗਈ। ਸੁਣ ਲਿਆ? ਮੇਰੇ ਨਾਲ ਜਿਹੜੀ ਗੱਲ ਕਰਨੀ ਹੋਵੇ ਨਾ, ਇਕੱਲੇ ਬਹਿ ਕੇ ਆਰਾਮ ਨਾਲ ਕਰ ਲਿਆ ਕਰ ਤੇ ਰੌਲਾ ਘੱਟ ਪਾਇਆ ਕਰ, ਸਾਰੇ ਘਰ ਨੂੰ ਨਾ ਸੁਣਾਇਆ ਕਰ।
ਛੱਡੋ।
ਸੁਣਿਆ ਈ?
ਆ ਭਰਾ ਭਰਜਾਈ ਵਾਸਤੇ ਨਾ ਮੇਰੇ ਨਾਲ ਜ਼ੋਰ ਜ਼ਬਰਦਸਤੀ ਨਾ ਕਰਿਆ ਕਰੋ ਕਿਸੇ ਆ ਜਾਂਗੀ ਮੈਂ ਆਪੇ, ਜਾਓ।
ਚੱਲ ਇੱਧਰ ਆ। ਜ਼ੋਰ ਜ਼ਬਰਦਸਤੀ ਕੌਣ ਕਰਨ ਦਿਆ? ਚੱਲ ਆ ਚੱਲੀਏ।
ਪੁੱਛ ਲਓ ਭਰਾ ਨੂੰ ਜਾਂ ਭਰਜਾਈ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਵੇ।
ਓਏ ਆ ਚੱਲੀਏ, ਐਵੇਂ ਰੌਲਾ ਪਾਈ ਜਾਨੀ ਐ।
ਕੀ ਹੈ ਮੰਮੀ? ਕੀ ਗੱਲ ਕਰਦੇ ਪਏ ਸੀ ਪਾਪਾ ਨਾਲ?
ਤੈਨੂੰ ਕਿਹਨੇ ਕਿਹਾ ਮੈਂ ਪਾਪਾ ਨਾਲ ਕੋਈ ਗੱਲ ਕਰਦੀ ਪਈ ਸਾਂ?
ਕਰਦੇ ਪਏ ਸੀ, ਇੰਨੀ ਆਵਾਜ਼ ਆਉਂਦੀ ਸੀ।
ਕਿੱਥੇ ਆਵਾਜ਼ ਗਈ? ਚਾਚੀ ਦੇ ਕਮਰੇ ਤੋਂ?
ਹਾਂਜੀ।
ਕਿਹਾ ਤੇ ਨਹੀਂ ਚਾਚੀ ਨੇ ਕੁਛ?
ਨਹੀਂ।
ਮੇਰੀ ਗੱਲ ਸੁਣ, ਆ ਤੇਰਾ ਪਿਓ ਨਾ ਅੱਜ ਕੱਲ੍ਹ ਨਾ ਸੇਵਾ ਕਰਨ ਤੇ ਲੱਗਾ ਈ। ਜਿੰਨੇ ਨੋਟ ਹੋਣਗੇ ਨਾ, ਕੱਢ ਕੱਢ ਕੇ ਦਿੰਦਾ ਰਹੇਗਾ ਲੋਕਾਂ ਨੂੰ, ਤੇ ਜਦੋਂ ਆਪ ਨੂੰ ਲੋੜ ਪੈਣੀ ਨਾ, ਕਿਸੇ ਨੇ ਨਹੀਂ ਦੇਣੇ। ਆ ਕਿੰਨਾ ਘੁੰਮ ਫਿਰ ਕੇ ਆਏ ਆ, ਬਰਾਬਰ ਦੇ ਤੁਹਾਨੂੰ ਖਿਡੌਣੇ ਕੱਪੜੇ ਲੈ ਕੇ ਦਿੱਤੇ, ਬਰਾਬਰ ਦਾ ਖਾਧਾ ਪੀਤਾ ਨਾ, ਤੇ ਖਰਚਾ ਸਾਰਾ ਤੇਰੇ ਪਿਓ ਨੇ ਕੀਤਾ। ਤਰੀਕਾ ਚੰਗਾ ਹੈ? ਜੇ ਰਲ ਮਿਲ ਕੇ ਅਸੀਂ ਚਾਰ ਜਾਣੇ ਚੱਲੇ ਆ ਤੇ ਖਰਚਾ ਵੰਡ ਲਓ ਆਪਸ ਚ। ਹਰ ਵਾਰੀ ਦਾ ਕਿੱਸਾ ਹੋ ਗਿਆ, ਹਰ ਵਾਰੀ ਦਾ ਕਿੱਸਾ। ਜਦੋਂ ਜਾਂਦਾ ਪੈਸੇ ਲਾ ਦਿੰਦਾ। ਮੈਂ ਅੱਗੋਂ ਤੋਂ ਜਾਣਾ ਹੀ ਨਹੀਂ ਕਿਤੇ ਘੁੰਮਣ ਫਿਰਨ ਇਹਦੇ ਨਾਲ।
ਤੇ ਫੇਰ ਕੀ ਹੋ ਚੱਲਿਆ?
ਕਿਉਂ, ਤੈਨੂੰ ਕਦੀ ਦਿੱਤਾ ਚਾਚੇ ਨੇ ਕਦੀ ਕੁਛ?
ਮੈਨੂੰ ਜੋ ਤੁਸੀਂ ਹੁੰਦੇ ਨਹੀਂ ਨਾ, ਮੈਨੂੰ ਬੜੇ ਕੁਛ ਲੈ ਕੇ ਦਿੰਦੇ ਆ, ਚੀਜ਼ੀ ਲੈ ਕੇ ਦਿੰਦੇ ਆ, ਮਸਤੀ ਕਰਦੇ ਆ, ਹੈਂ, ਫਿਰ ਪਾਰਕ ਲੈ ਕੇ ਜਾਂਦੇ ਆ।
ਪੈਸੇ ਦਿੰਦੇ ਤੈਨੂੰ ਕਦੀ ਖਰਚੇ ਨੂੰ ਹੱਥ 'ਚ ਅੱਜ ਦਿਨ ਤੱਕ ਦਿੱਤਾ ਕੋਈ ਪੈਸਾ ਧੇਲਾ?
ਦਿੰਦੇ ਆ, ਜਦੋਂ ਤੁਸੀਂ ਹੁੰਦੇ ਹੀ ਨਹੀਂ।
ਹਾਂ।
ਸਮਝ ਆਈ ਗੱਲ। ਦੋ ਕੋਰੀ ਦੇ ਦਿੱਤੇ ਉਹਨੇ 10,000 ਰੁਪਏ ਦੀ ਗੱਲਾਂ ਕਰਨ ਲੱਗ ਪਈ ਹੈ।
ਲੱਗਦਾ ਅਜੇ ਤੱਕ ਮੂੰਹ ਬਣਿਆ ਵਾ, ਸਹੀ ਨਹੀਂ ਹੋਇਆ।
ਇੰਨੇ ਸਫ਼ਰ 'ਚ ਇੰਨੇ ਹੱਸਦੇ ਖੇਡਦੇ ਆਏ, ਆਂਦੇ ਘਰ
ਅੱਛਾ, ਮੇਰੀ ਗੱਲ ਸੁਣ, ਹੁਣ ਕੁੜੀ ਦੀਆਂ ਗੱਲਾਂ ਸੁਣੀਏ।
ਬੱਚਾ ਹੈ, ਬੱਚੇ ਨੂੰ ਕੀ ਸਮਝ ਕਿਸੇ ਗੱਲ ਦੀ?
ਅੱਛਾ, ਬੱਚੇ ਨੂੰ ਕੋਈ ਸਮਝ ਨਹੀਂ ਗਈ। ਤੈਨੂੰ ਮੈਂ ਇੱਕ ਗੱਲ ਦੱਸਦਾ, ਆ ਜਿਹੜੀ ਪਿਛਲੇ ਮਹੀਨੇ ਦੀ ਇਹਦੀ ਸਕੂਲ ਦੀ ਫੀਸ ਗਈ ਹੈ ਨਾ, ਉਹ ਉਹਨਾਂ ਨੇ ਤਾਰੀ ਓ, ਮੈਂ ਨਹੀਂ ਤਾਰੀ।
ਐਵੇਂ ਝੂਠ ਨਾ ਬੋਲੋ।
ਝੂਠ ਨਹੀਂ ਬੋਲਣ ਦਿਆ, ਤੇ ਪੁੱਛ ਲੈ, ਤੇ ਆ ਲੈ, ਆ ਵੇਖ ਲੈ ਪੈਸੇ, ਆ ਲੈ, ਉਹ ਦੇ ਗਏ ਖਰਚਾ ਮੈਨੂੰ। ਇਹ ਨਾ ਸਮਝੀਂ ਤੇਰੀਆਂ ਗੱਲਾਂ ਸੁਣ ਕੇ ਦੇ ਕੇ ਗਏ ਆ, ਉਹਨਾਂ ਨੇ ਪਹਿਲਾਂ ਪੈਸੇ ਕੱਢ ਕੇ ਰੱਖੇ ਸੀ ਕਿ ਘਰ ਜਾ ਕੇ ਭਾਜੀ ਨੂੰ ਖਰਚਾ ਦੇਣਾ ਵਾ। ਬੋਲਣ ਲੱਗਿਆ ਤੂੰ ਵੇਖਦੀ ਹੈ ਨਹੀਂ ਕੁਛ, ਮੂੰਹ ਚੱਕਦੀ ਹੈ ਤੇ ਬੋਲਣਾ ਸ਼ੁਰੂ ਕਰਦੀ ਹੈ, ਤੇਰੀ ਆਵਾਜ਼ ਅੰਦਰ ਰਹਿੰਦੀ ਨਹੀਂ। ਹਜ਼ਾਰ ਵਾਰੀ ਸਮਝਾਇਆ, ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰ, ਸਮਝ ਲਿਆ ਕਰ, ਫਿਰ ਮੂੰਹੋਂ ਜ਼ਬਾਨ ਕੱਢਿਆ ਕਰ। ਤੇਰੀ ਜ਼ਬਾਨ ਅੰਦਰ ਰਹਿੰਦੀ ਨਹੀਂ।
ਮਤਲਬ ਉਹਨਾਂ ਨੇ ਮੇਰੀਆਂ ਆਵਾਜ਼ਾਂ ਸੁਣੀਆਂ ਕਿ ਜਾਂ
ਆਵਾਜ਼ ਕਿੱਥੋਂ ਸੁਣੀ ਉਹਨਾਂ ਨੇ? ਜਿਹੜੇ ਇੰਨਾ ਉੱਚੀ ਬੋਲਣ ਦੀ ਕੁੜੀ ਆਵਾਜ਼ ਸੁਣ ਕੇ ਆ ਗਈ ਆ। ਤੇ ਮੈਂ ਕਹੀ ਜਾਂਦਾ ਤੈਨੂੰ, ਮੈਂ ਕਿਹਾ ਨਾ ਬੋਲ, ਨਾ ਬੋਲ, ਨਾ ਬੋਲ, ਨਹੀਂ ਸੁਣਦੀ ਤੂੰ। ਹਈਆ ਉਹ ਇਸ਼ਾਰਾ ਵੀ ਦੇਈ ਜਾਂਦੇ ਆ ਕਿ ਤੈਨੂੰ ਪਤਾ ਉਹ ਮੈਨੂੰ ਕੀ ਦੇਣ ਦਿਆ ਤੇ ਕੀ ਨਹੀਂ ਦੇਣ ਦਿਆ, ਫਿਰ ਨਹੀਂ ਪੱਲੇ ਪੈਂਦੀ ਤੇਰੇ।
ਚਲੋ ਠੀਕ ਹੈ, ਮੰਨ
ਠੀਕ ਹੈ ਜੀ। ਹੁਣ ਮੂੰਹ 'ਚ ਜਿਹੜੀਆਂ ਆਵਾਜ਼ਾਂ ਕੱਢੀਆਂ, ਉਹ ਅੰਦਰ ਪੈ ਜਾਣਗੀਆਂ ਤੇਰੇ?
ਆਸ਼ੂ ਰੁੱਸ ਗਈ ਹੋਣੀ ਹੈ।
ਗਲਤੀ ਕਰਨ ਲੱਗਿਆ ਪਹਿਲਾਂ ਸੋਚਦੇ ਤੁਸੀਂ?
ਚਲੋ ਮੈਂ ਉਹਨੂੰ ਮਨਾ ਲੈਣੀ ਆ।
ਮਨਾ ਲਓ ਫਿਰ ਜਾ ਕੇ, ਜਾਓ।
ਫਿਰ ਕੀ ਹੋਇਆ?
ਕਰ ਲਿਓ ਗੱਲ।
ਤੂੰ ਨਾ ਗੱਲ ਕਰੀਂ ਕੋਈ ਚਾਚਾ ਚਾਚੀ ਨਾਲ, ਤੇ ਨਾ ਹੀ ਰੀਆ ਨਾਲ ਗੱਲ ਕਰੀਂ, ਚੰਗਾ?
ਅੱਗੇ ਤੋਂ ਪਹਿਲਾਂ ਬੋਲਣ ਲੱਗੇ ਨਾ ਕੋਈ ਸੋਚ ਸਮਝ ਲਿਆ ਕਰੋ।
ਅੱਛਾ।
ਫਿਰ ਜ਼ਬਾਨ ਮੂੰਹ 'ਚ ਕੱਢਿਆ ਕਰੋ।
ਠੀਕ ਹੈ, ਮੈਨੂੰ ਗਲਤਫਹਿਮੀ ਹੋ ਗਈ, ਮੈਂ ਹੁਣ ਕਰ ਲੈਣੀ।
ਹੁਣ ਜੇ ਕੁੜੀ ਨਾ ਤੈਨੂੰ ਬੋਲਦੀ ਤੇ ਤੇਰੀ ਗਲਤਫਹਿਮੀ ਦੂਰ ਜਾਣੀ ਨਹੀਂ।
ਚਲੋ ਠੀਕ ਹੈ, ਹੁਣ ਹੱਥ ਜੋੜ ਕੇ ਮਾਫੀ ਵੀ ਹੈ ਤੇ ਮੈਂ ਜਾ ਕੇ ਆਪਣੀ ਦਰਾਣੀ ਨੂੰ ਮਨਾ ਵੀ
ਚੰਗਾ ਜੀ, ਠੀਕ ਹੈ।
ਚੱਲ ਤੂੰ ਕੱਪੜੇ ਬਦਲ ਲੈ ਤੇ ਲੇਟਦੇ ਆਂ, ਠੀਕ ਹੈ? ਮੈਂ ਆਨੀ ਹੁਣੇ।
ਚਲਿਏ।
ਆਸ਼ੂ, ਲੇਟੀ ਨਹੀਂ, ਅਜੇ ਤੱਕ ਆਰਾਮ ਨਹੀਂ ਕਰਨਾ ਸੀ? 1 ਵੱਜ ਗਿਆ ਹੈ।
ਕੋਈ ਨਹੀਂ ਦੀ, ਲੇਟ ਜਾਣੀ।
ਗੁੱਸਾ ਕਰ ਲਿਆ? ਗੁੱਸਾ ਲੱਗ ਗਿਆ ਮੇਰੀਆਂ ਗੱਲਾਂ ਦਾ? ਤੈਨੂੰ ਪਤਾ ਤੇ ਹੈਗਾ, ਮੈਂ ਮੂੰਹ ਦੀ ਬੜਬੋਲੀ, ਦਿਲ 'ਚ ਮੇਰੇ ਕੁਛ ਨਹੀਂ ਹੈਗਾ।
ਲੇਕਿਨ ਦੀ, ਰਿਸ਼ਤੇ ਨਹੀਂ, ਪੈਸਾ ਨਹੀਂ ਵੇਖੀਦਾ, ਰਿਸ਼ਤੇ ਦੇਖੀਦੇ ਆ। ਲੇਕਿਨ ਤੁਸੀਂ ਜੋ ਗੱਲਾਂ ਬੋਲਦੇ ਹੋ ਨਾ, ਸਿੱਧਾ ਦਿਲ ਨੂੰ ਚੁਭਦੀ ਹੈ।
ਚੱਲ, ਤੂੰ ਮੇਰੀ ਛੋਟੀ ਭੈਣ ਹੈ, ਮੈਂ ਤੈਨੂੰ ਪਿਆਰ ਵੀ ਕਰਦੀ ਹਾਂ, ਗੁੱਸਾ ਵੀ ਕਰਦੀ ਹਾਂ, ਹਰ ਚੀਜ਼ ਤੂੰ ਮੇਰੀ ਜਰ ਲੈਨੀ ਹੈ। ਆ ਛੋਟੀ ਜਿਹੀ ਗਲਤੀ ਮੇਰੀ ਮਾਫ ਕਰ ਦੇ। ਪਤਾ ਕੀ, ਮੈਂ ਨਾ ਥੋੜੀ ਸਟ੍ਰੈਸ 'ਚ ਆ ਗਈ ਸਾਂ ਕਿ ਤੈਨੂੰ ਪਤਾ ਅੱਗੇ ਸਾਡੀਆਂ ਕਿਸ਼ਤਾਂ ਵੀ ਹੈਗੀਆਂ ਨੇ, ਜਿਹੜਾ ਪਲਾਟ ਲਿੱਤਾ ਉਹਦੇ ਵੀ ਪੈਸੇ ਦੇਣੇ ਕਰਨੇ। ਮੈਨੂੰ ਵੈਸੇ ਐਵੇਂ ਨਜਾਇਜ਼ ਹੀ ਖਰਚੇ ਕਰੀ ਜਾਂਦੇ, ਮੈਂ ਥੋੜਾ ਬੰਦੇ ਨੂੰ ਗੁੱਸਾ ਕਰਦਾ। ਹੋਰ ਮੈਨੂੰ ਮਤਲਬ ਰੀਆ ਵੱਲੋਂ ਨਹੀਂ ਕੋਈ ਗੱਲ ਹੈਗੀ, ਰੀਆ ਨੂੰ ਤਾਂ ਮੈਂ ਵੀ ਖਰਚੇ ਨੂੰ ਦੇ ਦੇਣੀ ਆ। ਦੇ ਗੁੱਸਾ।
ਦੀਦੀ, ਪੈਸੇ ਦਾ ਕੀ ਹੈ? ਪੈਸਾ ਤਾਂ ਮੈਂ ਵੀ ਕਮਾਉਣਾ ਸ਼ੁਰੂ ਕਰ ਦਾਂਗੀ ਤੁਹਾਡੇ ਭਾਜੀ ਨਾਲ।
ਫਿਰ ਮੈਂ ਵੀ ਕਮਾ, ਮੈਂ ਏਦਾਂ ਬੋਲਾਂਗੀ ਤੇ ਤੁਹਾਨੂੰ ਨਹੀਂ ਬੁਰਾ ਲੱਗੇਗਾ?
ਲੱਗੇਗਾ, ਲੱਗੇਗਾ। ਮੈਂ ਸੱਚੀ ਬੜਾ ਫੀਲ ਕੀਤਾ ਹੈ। ਮੈਂ ਤਾਂ ਕਿਉਂ ਕਿਹਾ, ਤੈਨੂੰ ਮੈਂ ਦੱਸਣ ਦਾ ਦਈ ਆ, ਸਟ੍ਰੈਸ ਜਿਹਾ ਹੋ ਗਿਆ ਦਿਮਾਗ ਤੇ ਇੱਕਦਮ। ਮੈਂ ਤੈਨੂੰ ਸਹੀ ਦੱਸਾਂ, ਤੇਰੇ ਭਾਜੀ ਨੇ ਵੀ ਮੇਰੀ ਦਬ ਕੇ ਕਲਾਸ ਲਈ ਹੈ ਤੇ ਹੋਰ ਤੇ ਹੋਰ ਦੀਪਿਕਾ ਨੇ ਵੀ ਲਈ ਹੈ ਕਿ ਮੇਰੀ ਚਾਚੀ ਵੱਲੋਂ ਕੁਛ ਨਹੀਂ ਕਹਿਣਾ ਹੈਗਾ। ਚਲ ਮਾਫ ਕਰ ਦੇ ਯਾਰ, ਅੱਗੋਂ ਤੋਂ ਕਦੀ ਨਹੀਂ ਕੁਛ ਕਵਾਂਗੀ। ਚੌਂਕਾ ਸਾਡਾ ਇੱਕ ਹੈਗਾ ਵੈ, ਖਰਚੇ ਸਾਡੇ ਇੱਕੋ ਜਿਹੇ ਹੈਗੇ ਨੇ, ਤੇ ਮੈਨੂੰ ਬੋਲਣ ਲੱਗੇ ਹੁਣ ਸੋਚ ਲੈਣਾ ਚਾਹੀਦਾ ਸੀ।
ਅੱਗੋਂ ਤੁਸੀਂ ਸੋਚ ਕੇ ਬੋਲਿਆ ਕਰੋ ਨਾ ਫਿਰ।
ਚੱਲ ਫਿਰ ਤੂੰ ਮੈਨੂੰ ਮਾਫ ਕੀਤਾ?
ਹਾਂ।
ਘਰਾਂ 'ਚ ਕੀ ਹੁੰਦਾ ਵੈ ਕਿ ਪਰਿਵਾਰ 'ਚ ਦੋ ਭਰਾ ਹੋਣ ਜਾਂ ਤਿੰਨ ਭਰਾ ਹੋਣ, ਇੱਕ ਜਣਾ ਜਦੋਂ ਜ਼ਿਆਦਾ ਕਮਾਉਣ ਲੱਗ ਪੈਂਦਾ ਨਾ, ਤੇ ਉਹਦੀ ਜਨਾਨੀ ਨੂੰ, ਖਾਸ ਤੌਰ ਤੇ ਜਨਾਨੀਆਂ ਨੂੰ ਨਾ ਹੰਕਾਰ ਪਹਿਲਾਂ ਆ ਜਾਂਦਾ ਹੈ ਕਿ ਮੇਰਾ ਬੰਦਾ ਕਮਾਉਂਦਾ ਹੈ, ਇਹਦੇ ਖਰਚੇ ਨਾ ਕਰੇ, ਉਹਦੇ ਨਾ ਕਰੇ। ਉਹ ਟਾਈਮ ਭੁੱਲ ਜਾਂਦਾ ਵੈ ਕਿ ਜਿਸ ਟਾਈਮ ਰਲ ਮਿਲ ਕੇ ਸਭ ਨੇ ਇੱਕ ਦੂਜੇ ਲਈ ਖਰਚੇ ਕੀਤੇ ਹੁੰਦੇ ਨੇ। ਇਸ ਲਈ ਨਾ ਖਾਸ ਤੌਰ ਤੇ ਔਰਤਾਂ ਨੂੰ, ਜਿਹੜੀਆਂ ਭਰਜਾਈਆਂ, ਨੂੰਹਾਂ, ਘਰ ਦੀਆਂ ਧੀਆਂ ਹੈਗੀਆਂ ਨੇ, ਇਹਨਾਂ ਨੂੰ ਬੰਦਿਆਂ ਦੇ ਕੰਮਕਾਰ 'ਚ ਜਾਂ ਬੰਦਿਆਂ ਦੇ ਲੈਣ ਦੇਣ ਦੇ ਵਿੱਚ ਕਦੀ ਨਹੀਂ ਆਉਣਾ ਚਾਹੀਦਾ। ਬੰਦੇ 100 ਕਮਾ ਕੇ ਵੀ ਨਾ ਭੁੱਲ ਜਾਣਗੇ, ਕਿਉਂਕਿ ਇਹਨਾਂ ਨੇ ਘਰ ਵੀ ਦੇਣਾ ਤੇ ਯਾਰ ਦੋਸਤ ਵੀ ਦੇ ਦਿੰਦੇ, ਪਰ ਜਨਾਨੀ, ਜਨਾਨੀ ਨੂੰ ਤਾਂ ਇਹੀ ਹੁੰਦਾ ਹੈ 10 ਖਰਚੇ ਤੇ ਵਾਪਸ ਲੈ ਲਾਂ, ਉਂਝ ਭਾਵੇਂ 100 ਦਾ ਖਾ ਕੇ ਰੋੜਾਂ। ਸੋ ਮੈਸੇਜ ਬੜਾ ਪਿਆਰਾ ਜਿਹਾ ਹੈ ਕਿ ਰਿਸ਼ਤਿਆਂ ਦੇ ਵਿੱਚ ਤੇਰ ਮੇਰ ਨਾ ਕਰੋ ਅਗਰ ਇਕੱਠੇ ਰਹਿਣਾ ਹੈ। ਤੇ ਜੇ ਤੁਸੀਂ ਇਕੱਠੇ ਨਹੀਂ ਰਹਿਣਾ ਚਾਹੁੰਦੇ, ਫਿਰ ਤਾਂ ਤੁਹਾਡਾ ਆਣਾ ਜਾਣਾ ਵੀ ਨਹੀਂ ਕਿਸੇ ਨਾਲ ਇਕੱਠੇ ਨਾ। ਚੰਦ ਪੈਸਿਆਂ ਪਿੱਛੇ ਨਾ ਕੀਮਤੀ ਰਿਸ਼ਤੇ ਨਾ ਗਵਾਓ। ਸੋ ਵੀਡੀਓ ਵਧੀਆ ਲੱਗੀ ਹੋਏਗੀ ਤੇ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਿਨ੍ਹਾਂ ਨੂੰ ਮੇਰੀਆਂ ਵੀਡੀਓ ਰੈਗੂਲਰ ਨਹੀਂ ਮਿਲਦੀਆਂ ਗਈਆਂ, ਸੋ ਛੋਟੀ ਜਿਹੀ ਪਿਆਰੀ ਜਿਹੀ ਕਿਊਟ ਜਿਹੀ ਬੈਲ ਹੈਗੀ ਹੈ, ਉਹਨੂੰ ਟਨ ਕਰਕੇ ਵਜਾ ਦਿਆ ਕਰੋ। ਨਾਲ ਸਾਡੀ ਆਸ਼ੂ ਮੈਡਮ ਜੀ ਅੱਜ ਸਾਡੇ ਨਾਲ ਵੀਡੀਓ ਬਣਾਈ ਹੈ, ਅੱਗੋਂ ਵੀ ਸਾਡੇ ਨਾਲ ਬਣਾਉਣਗੇ। ਇਹਨਾਂ ਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਜ਼ਰੂਰ ਦੱਸਣਾ, ਨਹੀਂ ਤਾਂ ਮੈਨੂੰ ਵੈਸੇ ਕਲਾਸ ਲਾ ਦੇਣੀ, ਤੂੰ ਹੌਲੀ ਬਹੁਤ ਬੋਲਦੀ ਹੈ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਏ ਰੱਬਾ ਮੇਰਿਆ।
ਹਾਏ ਰੱਬਾ।
ਕੀ ਕਰਾਂ ਮੈਂ ਜਨਾਨੀ ਦਾ, ਇਹਨੂੰ ਕੀ ਸਮਝਾਵਾਂ? ਆ ਮੋਟੀ ਬੁੱਧੀ ਦੇ ਪੱਲੇ ਕੁਛ ਪੈਂਦਾ ਹੀ ਨਹੀਂ।
ਮੈਨੂੰ ਮੋਟੀ ਬੁੱਧੀ ਨਹੀਂ ਕਹਿਣਾ ਹੈਗਾ, ਮੈਂ ਤੁਹਾਨੂੰ ਪੰਜਾਬੀ ਚ ਕਹਿ ਤਾ ਜੇ।
ਉਂਗਲ ਨਹੀਂ ਕਰਨੀ।
ਮੈਂ ਹੱਥ ਕੀਤਾ।
ਹੱਥ ਕਰੀ ਜਾ, ਉਂਗਲ ਨਹੀਂ ਕਰਨੀ।
ਡਾਇਲੌਗ ਕਰੋ ਸਹੀ ਤਰ੍ਹਾਂ।
ਤੂੰ ਕਰ ਤੇ ਲਿਆ, ਹੋਰ ਕੀ ਰਹਿ ਗਈ?
ਨਹੀਂ, ਇਹ ਸ਼ੁਰੂ ਤੋਂ ਮੈਂ ਇੰਜ ਕਰਨਾ ਨਾ, ਫਿਰ ਤੁਸੀਂ ਹਾਏ।
ਮੈਂ ਦੁਬਾਰਾ ਗੱਲ ਕਰ।
ਬਾਹਰ ਹੋ ਕੇ ਚੱਲੋਗੇ ਨਾ।
ਮੈਂ ਕੀ ਕਰਾਂ ਜਨਾਨੀ ਦਾ, ਇਹਨੂੰ ਕੀ
ਹਾਂ, ਸਹਿਜਲ ਭਾਈ।